ਦੇਖੋ ਗਾਇਸ, ਕਿੰਨਾ ਮਜ਼ਾ ਆ ਰਿਹਾ, ਇੰਨਾ ਮੌਸਮ ਠੰਡਾ ਹੋ ਗਿਆ, ਇੰਨੀ ਵਧੀਆ ਬਾਰਿਸ਼। ਵਾਓ ਵਾਓ ਵਾਓ, ਮਜ਼ਾ ਆ ਗਿਆ, ਮਜ਼ਾ ਆ ਗਿਆ, ਮਜ਼ਾ ਆ ਗਿਆ। ਇਹ ਦੇਖੋ ਮੇਰੀ ਸੋਹਣੀ ਜੀ ਪਿਆਰੀ ਜੀ ਕਾਕੀ। ਮੇਰੀ ਕਾਕੀ ਕਹਿ ਰਹੀ ਹੈ ਮੈਂ ਬਾਰਿਸ਼ 'ਚ ਨਹਾਣਾ ਹੈ, ਪਰ ਮੈਂ ਨਹਾਣ ਨਹੀਂ ਦੇ ਰਹੀ ਇਹਨੂੰ, ਬਹੁਤ ਤੇਜ਼ ਬੁਖਾਰ ਹੈ। ਮੇਰੀ ਛੋਟੀ ਜੀ ਕਾਕੀ ਨੂੰ ਬਹੁਤ ਤੇਜ਼ ਬੁਖਾਰ ਹੈ, ਕੱਲ ਰਾਤ ਦਾ ਇਹਨੂੰ ਬਹੁਤ ਤੇਜ਼ ਬੁਖਾਰ ਹੋ ਰੱਖਿਆ, ਇਸ ਕਰਕੇ ਮੈਂ ਇਹਨੂੰ ਬਾਰਿਸ਼ ਵਿੱਚ ਨਹੀਂ ਨਵਾਵਾਂਗੀ। ਇਹ ਦੇਖੋ ਬੱਚੇ ਮਜ਼ਾ ਲੈ ਰਹੇ ਨੇ, ਦੇਖੋ ਦੇਖੋ ਬੱਚੇ ਮਜ਼ਾ ਲੈ ਰਹੇ ਨੇ ਬਾਰਿਸ਼ ਦਾ। ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਗਾਇਜ਼ ਪਲੀਜ਼, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਵੀ ਗਰੋ ਕਰਾਂ YouTube ਤੇ ਤੇ ਤੁਹਾਡੇ ਨਾਲ ਜੁੜੀ ਰਵਾਂ। ਤੇ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਿਆ ਕਰੋ, ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਪਲੀਜ਼। ਤੇ ਮੇਰੀ ਛੋਟੀ ਜਿਹੀ ਪਿਆਰੀ ਬੱਚੀ ਦੀ ਵੀਡੀਓ ਦੇਖਿਆ ਕਰੋ, ਬਹੁਤ ਸਾਰੀ ਵੀਡੀਓ ਨੇ ਇਹਨਾਂ ਦੀਆਂ। ਤੇ ਜੋ ਵੀ ਤੁਹਾਨੂੰ ਅੱਛਾ ਲੱਗੇ ਮੈਨੂੰ ਦੱਸਿਓ ਕਮੈਂਟ ਕਰਕੇ, ਠੀਕ ਹੈ? ਓਕੇ ਬਾਏ ਗਾਇਜ਼, ਇੱਥੇ ਹੀ ਅਸੀਂ ਸਟਾਪ ਕਰਦੇ ਹਾਂ ਵੀਡੀਓ ਨੂੰ। ਬਾਏ ਬਾਏ। ਕਾਕੀ ਬਾਏ ਕਰ ਦੇ, ਬਾਏ ਕਰ ਦੇ ਸੋਨਾ, ਬਾਏ। ਤੇਰੀ ਬਾਏ ਕਰ, ਬਾਏ ਕਰ ਦੋ, ਬਾਏ ਕਾਕੀ। ਗਾਇਜ਼ ਨੂੰ ਬਾਏ ਕਰੋ, ਗਾਇਜ਼ ਬਾਏ। ਗਾਇਜ਼ ਵੀਰੇ, ਗਾਇਜ਼ ਭੈਣੇ, ਬਾਏ। ਓਏ ਓਏ ਬਾਏ ਕਰ ਦੋ ਜੋਰੀ ਕਾਕੇ ਨੂੰ ਬਾਏ ਕਰ ਦੋ ਜੀ। ਕਰੋ ਕਰੋ ਦੁਬਾਰਾ ਕਰੋ, ਬਾਏ ਕਰੋ। ਆਏ ਨਹੀਂ, ਚਾਚੀ ਗੱਲ ਕਰ, ਚਲੋ ਚਾਚੀ ਗੱਲ ਕਰ। ਆ ਯਾਰ ਚੰਮਾ ਆ ਗਈ ਇੱਥੇ। ਓਏ ਓਏ ਨਹੀਂ, ਚੀਕਾਂ ਨਹੀਂ ਮਾਰਨੀਆਂ।
ਮੈਂ ਬੋਲਿਆ ਸੀ ਮੈਂ
ਪੌਦਿਆਂ ਨੂੰ ਪਹਿਲੀ ਵਾਰ ਪਾਣੀ ਮਿਲ ਰਿਹਾ ਮੀਂਹ ਦਾ, ਨਹੀਂ ਤੇ ਵਿਚਾਰਿਆਂ ਨੂੰ ਪਾਣੀ ਨਹੀਂ ਮਿਲਦਾ ਮੇਰੇ ਪੌਦਿਆਂ ਨੂੰ, ਹੈਂ ਮੇਰੇ ਪਲਾਂਟਸ ਨੂੰ। ਦੇਖੋ ਕਿੰਨਾ ਸਾਰਾ ਪਾਣੀ ਮਿਲ ਗਿਆ ਇਹਨਾਂ ਨੂੰ ਵਿਚਾਰਿਆਂ ਨੂੰ। ਓਏ ਓਏ ਕਾਕਾ ਕੀ ਕਰ ਲਿਆ ਸੀ? ਓ ਵਾਹ ਬਈ ਵਾਹ ਕਾਕਾ। ਅੱਛਾ ਬਾਰਿਸ਼ ਵਿੱਚ ਹੱਥ ਕਰ ਰਹੀ ਹੈ ਕਾਕੀ, ਦੇਖ ਕਿ ਮੇਰੀ ਬਾਂਹ ਤੇ ਛਿੱਟੇ ਪੈ ਜਾਣ। ਨਹੀਂ ਇਹਨੂੰ ਬੁਖਾਰ ਹੈ ਨਾ, ਬੁਖਾਰ ਹੈ ਪਹਿਲਾਂ ਹੀ, ਉਹਨੂੰ ਬਾਰਿਸ਼ 'ਚ ਨਹੀਂ ਕਰਨਾ। ਗੁਰਜੀਤ ਨਹੀਂ, ਮੇਰੇ ਫੋਨ ਤੇ ਪਾਣੀ ਪੈ ਰਿਹਾ। ਨਹੀਂ ਆਏ ਨਹੀਂ, ਆਏ ਨਹੀਂ, ਇੱਥੇ ਕਿੱਥੇ ਬਾਰਿਸ਼ ਆ ਰਹੀ ਹੈ? ਬੋਲ hello guys,
Hello guys,
hello guys ਵੀਰੇ ਭੈਣੇ, ਹੈਲੋ ਗਾਇਸ ਵੀਰੇ ਭੈਣੇ, ਸਤਿ ਸ਼੍ਰੀ ਅਕਾਲ ਕਰਦੇ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਉਹ ਦੇ ਉਹ ਦੇ ਉਹਨੇ ਬਿਮਾਰ ਹੋਣਾ ਪੱਕਾ। ਹੁਣੇ ਨਹਾ ਕੇ ਆਏ ਦੋਨੋਂ, ਹੁਣੇ ਹੁਣੇ ਨਹਾ ਕੇ ਆਏ ਆ, ਫਿਰ ਦੁਬਾਰਾ ਬਾਹਰ ਨਹਾ ਰਹੇ ਨੇ।
ਚਲੋ ਬਾਏ ਕਰ ਦੋ। ਵੀਰਾ ਆਇਆ ਨਾ, ਉਹਨੂੰ ਪਾਣੀ ਪੂਣੀ ਦੇਈਏ। ਦੁਬਾਰਾ ਬਾਏ ਕਰ। ਕਿ ਬਾਰ ਬਾਰ ਬਾਏ ਕਰਾਈ ਜਾਂਦੀ ਮੰਮੀ। ਚਲੋ ਠੀਕ ਹੈ, ਓਕੇ, ਬਾਏ ਗਾਇਸ।